ਵੇਚਣੀ ਨਹੀਂ।
ਉਹ ਵਿਚਾਰਾ ਗਰੀਬ ਆ, ਉਹ ਕਿ ਝਾਕ ਲੈ ਯਾਰ।
ਉਹ ਮੇਰੇ ਕਿਹੜਾ ਟਰਾਲੇ ਚੱਲਦੇ ਨੇ, ਮੈਂ ਤਾਂ ਆਪੇ ਗਰੀਬ ਆ। ਹਾਂ, ਜੇ ਮੈਂ ਅਮੀਰ ਹੋਵਾਂ ਮੈਂ ਆਹ ਕੰਮ ਲੈ
ਯਾਰ ਤੇਰਾ ਕੋਟ ਹੀ ਮੇਰਾ ਹੱਥ ਨਹੀਂ ਆਦਾ, ਕੋਟ ਪਈ ਖੜਾ ਹੈ।
ਲੈ। ਕੋਟ ਤਾਂ ਲੋਕ ਕਹਿੰਦੇ ਨੇ ਇੱਕੋ ਹੀ ਕੋਟ ਆ ਮੇਰੇ ਕੋਲ, ਤਾਂ ਆਹੀ ਲਾਲ ਕੋਟ ਆ। ਲੋਕਾਂ ਕੋਲੇ ਕਾਲਾ ਹੁੰਦਾ, ਮੇਰੇ ਕੋਲੇ ਆਹ ਲਾਲ ਆ। ਦੇਖ ਲੈ, ਦਾਣਾ ਹੀ ਆਉਂਦਾ ਮੀਂਗਣਾ 'ਚ, ਮੀਂਗਣਾ ਨਹੀਂ ਆਉਂਦੀਆਂ।
ਚੱਲ ਦਾਣਾ ਚੰਗੀ ਗੱਲ ਐ।
ਹਾਂ,
ਦੇ ਬੱਕੀ ਯਾਰ।
ਉਹ ਬੱਕਰੀ ਜੇ ਪੈਸੇ ਲੱਗਣਗੇ ਤਾਂ ਹੀ ਦਵਾਂਗੇ, ਬੱਕਰੀ ਹੁਣ ਕਿਵੇਂ ਦੇ ਦਈਏ ਚਾਚਾ? ਉਹ ਵੀਰੇ ਮੈਂ ਕਿਹੜਾ ਜਿੱਦ ਕਰਦਾ ਇਹਨਾਂ ਨਾਲ ਯਾਰ, ਮੈਂ ਕਦੋਂ ਹੈਂ, ਮੈਂ ਕਿਹੜਾ ਇਹਨਾਂ ਨਾਲ ਜਿੱਦ ਕਰਦਾ ਯਾਰ। ਕੱਚੀ ਗੱਲ ਨਾ ਕਰੀ।
ਆ ਕਿਵੇਂ ਵਗ ਜਾਣਗੇ, ਆ ਖੜੇ ਨੇ ਬਾਈ ਤਾਂ।
ਉਹ ਜਾਂਦੇ, ਉਹ ਚਲੇ ਗਏ।
ਉਰੇ ਆਇਓ। ਉਹ ਮੇਰਾ ਮੈਚ ਫਸਿਆ ਖੜਾ ਤੁਸੀਂ ਦਰਵਾਜ਼ੇ
ਲਓ ਜੀ, ਲੈ ਲੈ, ਪੈਸੇ ਹੋਰ ਕੀ।
ਕੀ
ਦੇਖੀ ਕਾਪੀ ਦੇ ਮਾਰਾ ਮਗਰ ਗਿਆ।
ਨਾ ਫੜ।
ਲੈ
ਹਾਂ ਬਈ ਭਾਈ, ਤੁਹਾਡੀ ਰਹਿ ਵੀ ਲਾ ਰਹੀ ਮਾੜੀ ਯਾਰ।
ਪੁੱਛ ਲਾ, ਰਾਇ ਕਰ ਲਾ। ਆ ਬੱਕਰੀ ਆ ਭਰਾਵਾ,
ਦੱਸ ਦੇ। 2500 ਬੰਦਾ ਹੈ,
ਦੇਖ ਬੱਕਰੀਆਂ ਬਾਈ ਹੁਣ ਰਹੀ ਨਹੀਂ ਗਈਆਂ, ਬੱਕਰੀਆਂ ਕਿਹੜੀਆਂ ਰਹਿ ਗਈਆਂ ਜਿਹੜੀਆਂ।
25। ਕੋਈ ਬਈ ਮੈਂ ਕੋਈ ਗੱਲ ਨਹੀਂ, ਖੜਤਾ ਜੋ ਲੈ ਵੀ। ਕਦੋਂ ਇੱਧਰ ਕਦੋਂ ਕਦੋਂ ਮੂੰਹ ਕਰ ਲਿਆ। ਉਹ ਮੇਰੇ ਸਾਲਾ ਪੁੱਟ ਇੱਧਰ ਲੈ ਵੀ।
ਲੈ ਇੱਧਰ ਸਿੱਧਾ ਹੋ ਜੰਨੇ ਆ, ਲੈ ਹਾਂ ਲੈ,
ਆ ਫੜ। ਬੱਕੀ ਦੇ 22,000 ਦੀ।
ਵੇਚਣੀ ਨਹੀਂ।
ਉਹ ਵਿਚਾਰਾ ਗਰੀਬ ਆ, ਉਹ ਕਿ ਝਾਕ ਲੈ ਯਾਰ।
ਉਹ ਮੇਰੇ ਕਿਹੜਾ ਟਰਾਲੇ ਚੱਲਦੇ ਨੇ, ਮੈਂ ਤਾਂ ਆਪੇ ਗਰੀਬ ਆ। ਹਾਂ, ਜੇ ਮੈਂ ਅਮੀਰ ਹੋਵਾਂ ਮੈਂ ਆਹ ਕੰਮ ਲੈ
ਯਾਰ ਤੇਰਾ ਕੋਟ ਹੀ ਮੇਰਾ ਹੱਥ ਨਹੀਂ ਆਦਾ, ਕੋਟ ਪਈ ਖੜਾ ਹੈ।
ਲੈ। ਕੋਟ ਤਾਂ ਲੋਕ ਕਹਿੰਦੇ ਨੇ ਇੱਕੋ ਹੀ ਕੋਟ ਆ ਮੇਰੇ ਕੋਲ, ਤਾਂ ਆਹੀ ਲਾਲ ਕੋਟ ਆ। ਲੋਕਾਂ ਕੋਲੇ ਕਾਲਾ ਹੁੰਦਾ, ਮੇਰੇ ਕੋਲੇ ਆਹ ਲਾਲ ਆ।
ਦੇ ਦੇ ਯਾਰ ਬੱਕਰੀ ਯਾਰ, ਮੋੜਨਾ ਹੋ ਫਿਰ ਕਿੱਥੇ ਮੇਰਾ ਬੱਕਰੀ ਯਾਰ।
ਨਹੀਂ ਚਾਚਾ, ਉਹ ਨਹੀਂ ਹੁੰਦੀ, ਨਹੀਂ ਹੁੰਦੀ।
ਇੱਕ ਇੱਕ ਜਰਾ ਪਾ ਦੇ ਯਾਰ।
1000 ਘੱਟ ਲੈ ਜਾ ਬਸ। ਬੱਕਰੀ ਬੱਕਰੀ 1000 ਉਹ ਨਹੀਂ ਪੈਂਦਾ।
ਤੂੰ ਐ ਕਰ, ਹਜ਼ਾਰ ਹੀ ਹੋਰ ਪਾ ਲੈ।
ਬੱਕਰੀ ਕੰਨੀ ਦੇਖ ਕੇ ਪੈਸੇ ਲਾਓ। ਬੱਕਰੀ ਦੇਖ ਤੂੰ, ਐਂ ਦੇਖ ਲੈ, ਦਾਣਾ ਹੀ ਆਉਂਦਾ ਮੀਂਗਣਾ 'ਚ, ਮੀਂਗਣਾ ਨਹੀਂ ਆਉਂਦੀਆਂ।
ਚੱਲ ਦਾਣਾ ਚੰਗੀ ਗੱਲ ਐ।
ਹਾਂ,
ਦੇ ਬੱਕੀ ਯਾਰ।
ਉਹ ਬੱਕਰੀ ਜੇ ਪੈਸੇ ਲੱਗਣਗੇ ਤਾਂ ਹੀ ਦਵਾਂਗੇ, ਬੱਕਰੀ ਹੁਣ ਕਿਵੇਂ ਦੇ ਦਈਏ ਚਾਚਾ?
ਨਾ 23,000 ਦੀ ਬੱਕਰੀ ਦੇ।
ਉਹ ਨਹੀਂ ਹੁੰਦੀ, ਫਰਕ ਬਹੁਤ ਆ। ਪੈਸੇ ਲੱਗਦੇ ਨੇ ਬੱਕਰੀ ਤੇ, ਇੱਥੇ ਹੀ ਪੈਸੇ ਲੱਗੀ ਜਾਂਦੇ ਨੇ।
ਚੱਲ ਚੀਜ਼ ਦੇ ਪੈਸੇ ਲੱਗਣੇ ਨੇ ਯਾਰ।
ਹਾਂ ਜੀ ਹਾਂ, ਜਿੰਨਾ ਟਾਈਮ ਵਿਕਦੀ ਨੂੰ ਟਾਈਮ ਤਾਂ ਲੱਗਣਗੇ।
ਜਦੋਂ ਹੁਣ ਇੱਥੋਂ ਇਹਨਾਂ ਲੈ ਲਈ ਇੱਧਰ ਬਾਗੀ
ਫੇਰ ਅਗਲੇ ਦੀ ਵਗ ਜੂ ਅਗਲੇ ਕੋਲੇ, ਫਿਰ ਲੱਗਣੋਂ ਹਟ ਜਾਣਗੇ।
ਹੈਂ। ਨਾ ਫੜ, ਆ ਫੜ।
ਨਹੀਂ ਹੁੰਦੀ। ਲੈ ਚਾਚਾ, ਕੱਚੀਆਂ ਜਿਹੀਆਂ ਗੱਲਾਂ ਨਾ ਕਰੋ। ਜੇ ਬੱਕਰੀ ਲੈਣੀ ਆ ਨਾ, ਇੰਨਾ ਟਾਈਮ ਨਹੀਂ, ਤੈਨੂੰ ਮੈਂ ਗੱਲ ਦੱਸਾਂ।
ਅੱਛਾ ਤੈਨੂੰ 30 ਫੜਾ ਕੇ ਤੈਨੂੰ ਵਗ ਜੀਏ ਤੇ ਡੇਢ
ਹਾਂ ਨਾ, ਇਹ ਤਾਂ 1000 ਘੱਟ ਦੇ ਦੇ, 30 ਤਾਂ ਨਾ ਦੇ, 1000 ਘੱਟ ਦੇ ਦੇ।
24 ਦੀ ਬੱਕਰੀ ਦੇ।
ਉਹ ਨਹੀਂ ਹੁੰਦੀ, ਕਿੱਥੇ ਫਿਰਦਾ,
ਲੈ ਗੱਲ ਨਹੀਂ, ਖੜ ਜਾ ਓਏ। ਲੈ ਹੁਣ ਤਾਂ ਤੈਨੂੰ ਧੱਕਾ ਮਾਰਨ ਨੂੰ ਮੇਰਾ ਜੀ ਨਹੀਂ ਕਰਦਾ ਹੈਗਾ।
ਧੱਕਾ ਨਾ ਮਾਰੀ
ਲੈ ਬੱਕਾ ਮਾਂ ਬੰਦਾ ਵਿਚਾਰਾ ਗਰੀਬ ਆ ਯਾਰ, ਇਹਦੇ ਕਿੰਨੇ ਦੇਖ ਲੈ ਯਾਰ।
ਉਹ ਚੱਲ ਕੋਈ ਨਾ, ਤੂੰ ਗੱਲ ਕਰ ਲੈ।
ਜੇ ਹੁਣ ਬੱਕਰੀ ਵੇਚ ਜਾਈ, ਹੁਣ ਮੋੜੇਗਾ ਮੁੜ ਕੇ ਮੈਂ ਤੇ ਲਗਾਉਂਦਾ ਨਹੀਂ ਹੈਗਾ।
ਨਾ ਹੀ ਨਹੀਂ ਹੁੰਦੀ, ਉਹ ਨਹੀਂ ਹੁੰਦੀ।
ਆ ਫੜ 25 ਦੀ ਬੱਕਰੀ ਵੇਚ, ਰੱਖ ਲੈ ਰੱਖ ਲੈ ਹੁਣ ਰੱਖ ਲੈ।
ਕਿੱਥੇ ਹੋ ਜੂ 25,000 ਦੀ? ਇਹੀ ਜਿਹੀਆਂ ਬੱਕਰੀਆਂ ਕਿੱਥੇ ਭਾਲਦਾ ਚਾਚਾ ਤੂੰ? ਲੈ ਫੜ, ਬੱਕਰੀ ਕੰਨੀ ਦੇਖ, ਮੇਰੇ ਕੰਨੀ ਕਰੇ।
ਲੈ ਯਾਰ ਹੁਣ ਮੈਂ ਕਰਾਂ ਕੀ ਯਾਰ? ਉਹ ਨਹੀਂ ਯਾਰ, ਕੀ ਕਰਾਂ ਯਾਰ ਹੁਣ ਯਾਰ।
ਉਹ ਮੈਂ ਕੀ ਕਹਿਣਾ, ਕੀ ਕਰ, 25 25 ਨੂੰ ਕਿੱਥੇ ਮਿਲਦੀਆਂ ਨੇ? ਉਹ ਵੀਰੇ ਮੈਂ ਕਿਹੜਾ ਜਿੱਦ ਕਰਦਾ ਇਹਨਾਂ ਨਾਲ ਯਾਰ, ਮੈਂ ਕਦੋਂ ਹੈਂ, ਮੈਂ ਕਿਹੜਾ ਇਹਨਾਂ ਨਾਲ ਜਿੱਦ ਕਰਦਾ ਯਾਰ।
ਸਿਆਪਾ ਖੜਾ ਯਾਰ ਪੰਜ
ਕਿੱਥੇ ਮਿਲਦੀਆਂ ਨੇ 25 25 ਨੂੰ ਇਹੀ ਜਿਹੀਆਂ ਬੱਕਰੀਆਂ? ਕਿੱਥੇ ਧਰੀਆਂ ਪਈਆਂ ਨੇ? ਹਾਂ, ਉਹ ਯਾਰ ਧਰੀਆਂ ਵਾਲੀ ਨਹੀਂ ਗੱਲ ਚਾਚਾ, ਤੁਸੀਂ ਤਾਂ ਫਿਰ ਉਹੀ, ਤੁਹਾਨੂੰ ਸਾਰਾ ਕੁਝ ਪਤਾ, ਰੋਜ਼ ਮੰਡੀਆਂ ਤੇ ਵੇਚਦੇ ਹੋ, ਰੋਜ਼ ਵੇਚਦੇ ਹੋ ਮੰਡੀਆਂ ਤੇ, ਰੋਜ਼ ਤੁਸੀਂ ਖਰੀਦ, ਹਾਂ ਰੋਜ਼ ਖਰੀਦਦੇ ਹੋ ਰੋਜ਼।
ਹੋਰ ਫਿਰ ਹੁਣ ਕਿਵੇਂ ਉਧਰੇ ਪਏ ਨੇ? ਫਿਰ ਹੁਣ ਤੂੰ ਚਾਹੁੰਦਾ ਕੀ ਆ ਹੁਣ ਤੂੰ?
ਜਾਂ ਪੂਰੀ 28,000 ਦੀ ਬੱਕਰੀ ਲੈ ਜਾ ਯਾਰ।
ਲੈ ਗੱਲ ਇੱਕ ਇੱਕ ਕਹੂੰ ਤੈਨੂੰ ਪੱਕ ਦੇਣੀ ਨਹੀਂ ਨਾ ਦੀ ਯਾਰ, ਆਹ ਫੜ ਜਾ।
ਹਾਂ
ਉਹਨੂੰ ਪੁੱਛਿਆ ਵੀ ਨਹੀਂ ਵਿਚਾਰੇ ਨੂੰ ਮੈਂ।
ਲੈ ਫੜਾ, ਕੱਚੀ ਗੱਲ ਨਾ ਕਰੀ।
ਆਹ ਕਿਵੇਂ ਵਗ ਜਾਣਗੇ? ਆਹ ਖੜੇ ਨੇ ਬਾਈ ਤਾਂ।
ਉਹ ਜਾਂਦੇ, ਉਹ ਚਲੇ ਗਏ ਉਹ।
ਉਰੇ ਆਇਓ। ਉਹ ਮੇਰਾ ਮੈਚ ਫਸਿਆ ਖੜਾ ਤੁਸੀਂ ਦਰਵਾਜ਼ੇ।
ਓ ਮੈਂ ਚਾਚਾ ਨਹੀਂ, ਓਏ ਲੈ।
ਬਸ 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 ਬਸ, ਪਕਾਈ ਨਾ ਮਾਰ ਆ ਤੇਰੀ। ਓਏ ਆਇਓ, ਬੱਕਰੀ ਹੋ ਗਈ, ਆਇਓ।
ਆ ਜਾ ਵੀ, ਆ ਜਾ ਵੀਰੇ, ਆ ਜਾ, ਆ ਜਾ, ਮੋਰੇ ਹੋਵੋ, ਆ ਜਾਓ।
ਉਹ ਤੁਸੀਂ ਮੇਰਾ ਮੈਚ ਫਸ ਗਿਆ ਦਰਵਾਜ਼ੇ ਯਾਰ।
ਆ ਜਾ ਬਾਈ, ਆ ਜਾ, ਮੋਰੇ ਹੋਵੋ।
ਉਹ ਬਾ ਤੁਹਾਡੇ ਬਾਈ ਮੈਨੂੰ ਪਿਛਾ ਕੇ ਤੁਸੀਂ ਤਾਂ ਕਹਾਂ ਲੰਘ ਯਾਰ।
ਮੁੰਡਾ ਸਾਡਾ।
ਆ ਫੜ ਲੈ। ਹੁਣ ਜੇ ਮੈਨੂੰ ਮੋੜਿਆ ਨਾ ਤੈਨੂੰ ਗਾਲ ਲੱਗੇ।
ਹਾਂ
26 ਦੀ ਬੱਕਰੀ ਹੋ ਗਈ ਯਾਰ।
ਉਹ ਯਾਰ ਲੈ ਯਾਰ,
ਯਾਰ
ਧੱਕੇ ਦਾ ਮਾਰੀ ਜਾਂਦਾ ਇਹ।
ਆ ਫੜਾਓ ਜੀ, ਪੈਸੇ ਫੜਾਓ।
ਜਦੋਂ ਅਸੀਂ ਲੈ ਲੈਣੀ ਹੁੰਦੀਆਂ ਨੇ, ਸਾਨੂੰ ਨਹੀਂ ਨਾ ਲੈ ਕੇ ਦਿੰਦਾ 25 25 26 26 ਦੀਆਂ, ਸਾਨੂੰ ਤਾਂ 40 40 ਦੇ ਘਰਾਂ 'ਚ ਬਾੜਦਾ ਇਹ।
ਫਿਰ ਯਾਰ ਜਦੋਂ ਤੂੰ ਬੱਕਰਾ ਅੱਡੀ ਨੂੰ ਹੱਥ ਪਾਉਣਾ ਜਾ ਕੇ।
ਹਾਂ ਬੱਕਰੀ ਐਡੀ ਨੂੰ ਇਹਦੇ 'ਚ ਕੀ ਘਾਟ ਆ, ਮੈਨੂੰ ਐਂ ਤਾਂ ਦੱਸ ਦੇ।
ਲੈ ਫੜਾਓ ਜੀ, ਫੜਾਓ ਮੈਨੂੰ। ਉਹ ਕਾਨ ਬਸ ਚੁੱਪ ਕਰ, ਪਾਰ ਨਾ ਬਾਜੇ ਯਾਰ।
ਪਾਰਾ ਹੀ ਵਧਾ ਲਾ, ਮੈਂ ਕਹਿੰਦਾ ਅੱਜ
ਡੰਡਾ ਡੁੰਡਾ ਤੇ ਕੋਈ ਹੈ ਨਹੀਂ ਯਾਰ।
ਡੰਡੇ ਨਾਲ ਨਹੀਂ ਕੁਛ ਹੋਣਾ ਮੈਨੂੰ।
ਲੈ ਕਰੰਟ ਲਾ ਦਿੰਦੇ।
ਕਰੰਟ ਕਰੰਟ ਲੱਗ ਗਿਆ ਉਹਦਾ, ਮੇਰੇ ਦਬਾ ਦੀਆਂ ਗੱਲਾਂ ਨੇ। ਲਓ ਜੀ, ਲਓ ਬਾਈ, ਬਾਈ ਬੱਕਰੀ ਦੇਖੋ।
ਉਹ ਫੋਨ 'ਚ ਪੈਸੇ ਪਵਾਓ ਆ, ਫੜਾਓ ਨੋਟ, ਕੁਛ ਕੁਛ ਦੇ ਦਿਓ ਬਾਈ। ਲੱਗਣ ਲੈਂਦੇ ਆ।
ਫੋਨ 'ਚ ਯਾਰ ਚਾਚਾ ਮੇਰੇ ਕੋਲੇ ਪੈਣੇ ਨਹੀਂ ਯਾਰ ਫੋਨ 'ਚ।
ਕਿਸੇ ਹੋਰ ਪਵਾਰਾ ਹੈ ਨਹੀਂ ਉਹਨਾਂ ਦਾ ਵੀ।
ਉਹ ਮੈਨੂੰ ਪੈਸੇ ਚਾਹੀਦੇ ਨੇ ਚਾਚਾ, ਦੇਣੇ ਨੇ ਉਰੇ ਕਿਸੇ ਦੇ।
ਉਹ ਇੱਥੋਂ ਯਾਰ ਹੁਣ
ਉਹ ਹੈਗੇ ਨੇ ਬਾਈਆਂ ਕੋਲੇ, ਮੈਂ ਦੇਣੇ ਨੇ,
ਵਾਹ, ਆ ਫੜ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13। ਕਿੰਨਾ ਰਹਿ ਗਿਆ ਮਗਰਾ? ਐ ਕਰੋ ਬਾਈ, ਉੱਥੇ ਜਾਓ ਯਾਰ ਬਾਬੇ ਲਵੇ।
ਉਹ ਕੱਢ ਦੂਗਾ ਯਾਰ ਉਹ।
ਇਹਦਾ ਜੂੜ ਵੱਢੋ ਯਾਰ, ਇਹ ਜਵਾਕ ਰੋ ਨਾ ਪਵੇ ਕਿਤੇ ਯਾਰ। ਉਹ ਕਿੱਧਰ ਬਾਗ ਪੱਠਾ ਵਾਲੇ ਕਿੱਧਰ ਬਾਗ ਬਾਈ? ਚੱਲ ਕੋਈ ਰੱਪੀ ਆਊਗਾ ਜੀ।